ਜੀ ਦਾ ਸ਼ੁਕਰਾਨਾ ਕਰਨ ਆਏ ਹਾਂ। ਗੁਰਦੁਆਰਾ ਸਾਹਿਬ ਟਿਕਟ ਦਿੱਤੀ ਗਈ, ਉਹਨਾਂ ਦਾ, ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਹੀ ਰਹੇ ਹੋ, ਵਰਕਰਾਂ 'ਚ ਬਹੁਤ ਉਤਸ਼ਾਹ ਹੈ, ਚੜ੍ਹਦੀ ਕਲਾ ਵਿੱਚ ਨੇ। ਬਹੁਤ ਵਧੀਆ ਹੁੰਗਾਰਾ ਮਿਲੇਗਾ, ਜਿੱਤਾਂਗੇ, ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ। ਕੰਮਕਾਜ ਵੇਖੋ, ਜਿਹੜੇ ਪਰੇਸ਼ਾਨੀਆਂ ਵਾ ਲੋਕਾਂ ਨੂੰ, ਆਮ ਪਰੇਸ਼ਾਨੀਆਂ, ਜਿਸ ਤਰ੍ਹਾਂ ਪਾਣੀ ਦੀ ਪਰੇਸ਼ਾਨੀ, ਸੀਵਰੇਜ ਦੀ ਪਰੇਸ਼ਾਨੀ ਆ, ਉਹ ਮਸਲੇ ਛੋਟੇ ਤੋਂ ਛੋਟੇ ਮਸਲੇ ਤੋਂ ਵੱਡੇ ਤੋਂ ਵੱਡਾ ਮਸਲਾ ਹੱਲ ਕਰਾਂਗੇ।
ਦੇਖੋ ਜੀ, ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਇਹ ਸਿੱਖ ਸੰਗਤ ਜੋ ਸਭ ਤੋਂ ਪਹਿਲਾਂ ਗੁਰੂ ਘਰ ਨਤਮਸਤਕ ਹੁੰਦੀ ਆ, ਸੋ ਸਾਨੂੰ ਇੱਥੋਂ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਹੋਇਆ। ਬਾਹਰੋਂ ਸੰਗਤ ਦਾ ਇੰਨਾ ਉਤਸ਼ਾਹ ਆ, ਸਾਰੇ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ, ਸ਼ਹਿਰ ਦੇ ਵਿੱਚ ਸਾਨੂੰ ਬੜੀ ਵੱਡੀ ਲੀਡ ਨਾਲ ਜਿਤਾਉਣ ਦਾ ਲੋਕਾਂ ਨੇ ਵਾਅਦਾ ਕੀਤਾ ਹੈ। ਸੋ ਅਸੀਂ ਇੱਥੇ ਗੁਰੂ ਘਰ ਆਣ ਕੇ ਪ੍ਰਣ ਕਰਦੇ ਹਾਂ ਵੀ ਜੋ ਵੀ ਅਧੂਰੇ ਕੰਮ ਹੈ ਸ੍ਰੋਮਣੀ ਅਕਾਲੀ ਦਲ ਵੱਲੋਂ ਰਹਿ ਚੁੱਕੇ, ਉਹ ਅਸੀਂ ਪੂਰੇ ਕਰਾਂਗੇ। ਬਹੁਤ ਵੱਡਾ ਹੁੰਗਾਰਾ ਜੀ, ਬਹੁਤ ਵੱਡੀ ਜਿਹੜੀ ਇੱਕ ਉਹ ਵੇਵ ਆ ਜਿਹੜੀ ਮਾਝੇ ਦੇ ਵਿੱਚ ਇੱਕ ਜਿਹੜੀ ਇਹੋ ਜਿਹੀ ਲਹਿਰ ਚੱਲੇਗੀ ਵੀ ਜਿਹੜੀ ਸਾਰੇ ਪੰਜਾਬ ਦੇ ਵਿੱਚ ਜਿੱਤ ਦਾ ਜਸ਼ਨ ਮਨਾਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਤੇ ਜਿਹੜੀ ਪਵਿੱਤਰ ਨਗਰੀ ਤਰਨਤਾਰਨ ਸਾਹਿਬ ਤੇ ਜਿਹੜੀ ਵਸਾਈ ਹੋਈ ਆ, ਜਿਹੜੇ ਸਾਡੇ ਜਿਹੜੇ ਕੈਂਡੀਡੇਟ ਨੇ ਸੁਖਵਿੰਦਰ ਕੌਰ ਜੀ ਰੰਧਾਵਾ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਪਹਿਲਾਂ ਬਾਬਾ ਬੁੱਢਾ ਸਾਹਿਬ ਜਿਹੜੇ ਪਹਿਲੇ ਧਰਤੀ ਤੇ ਉਹਨਾਂ ਦੇ ਉੱਥੇ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਿਹੜਾ ਆਸ਼ੀਰਵਾਦ ਲੈ ਕੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਤੇ ਆਪਣੀ ਜਿਹੜੀ ਆ ਰਾਜਨੀਤੀ ਆ ਜਿਹੜੀ ਪਹਿਲੇ ਸ਼ੁਰੂ ਕੀਤੀ ਆ। ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜੀ ਆ ਬਾਜ਼ਾਰਾਂ ਤੋਂ ਹੁੰਦਿਆਂ ਹੋਇਆਂ ਅਸੀਂ ਜਿਹੜਾ ਅੱਜ ਨਤਮਸਤਕ ਹੋਏ ਗੁਰੂ ਘਰ ਦਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਆ। ਤੇ ਜਿਹੜੇ ਰਸਤੇ ਦੀਆਂ ਜਿਹੜੀ ਸੰਗਤਾਂ ਵਾ, ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਅੱਜ ਇੱਕ ਜਿਹੜਾ ਬਾਰ-ਬਾਰ ਜਿਹੜਾ ਸਾਨੂੰ ਇੱਕ ਜਿਹੜਾ ਹੌਸਲਾ ਦੇ ਦੇ ਕੇ ਜਿਹੜਾ ਇਹ ਕਿਹਾ ਵੀ ਜਿਹੜੀ ਤੁਸੀਂ ਟਿਕਟ ਜਿਹੜੀ ਆ, ਜਿਹੜੀ ਸ੍ਰੋਮਣੀ ਅਕਾਲੀ ਦਲ ਜਿਹੜੀ ਟਿਕਟ ਆ, ਉਹ ਤੁਸੀਂ ਲੜੋ। ਤੇ ਅੱਜ ਅਸੀਂ ਉਹਨਾਂ ਦੀ ਜਿਹੜੀ ਸ਼ਹਿਰ ਦੀ ਮੰਗ ਦੇ ਕਰਕੇ ਜਿਹੜਾ ਆਜ਼ਾਦ ਗਰੁੱਪ ਆ, ਉਹਨਾਂ ਦੇ ਸ਼ਹਿਰ ਵਾਸੀਆਂ ਦੇ, ਪਿੰਡਾਂ ਵਾਸੀ ਹਲਕਾ ਦੀ ਜਿਹੜੀ ਡਿਮਾਂਡ ਸੀ ਵੀ ਜਿਹੜੀ ਇਹ ਜਿਹੜੀ ਟਿਕਟ ਆ ਸ੍ਰੋਮਣੀ ਅਕਾਲੀ ਦਲ ਤੋਂ, ਜਿਹੜਾ ਵਿਕਾਸ, ਜਿਹੜਾ ਤਰਨਤਾਰਨ ਦਾ ਵਿਕਾਸ ਜਿੰਨਾ ਵੀ ਹੋਇਆ ਵਾ, ਸਿਰਫ ਸ੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਜਿਹੜਾ ਵਿਕਾਸ ਹੋਇਆ ਵਾ, ਇਹ ਦੁਬਾਰਾ ਜਿਹੜਾ ਵਿਕਾਸ ਜਿਹੜਾ ਰਹਿੰਦਾ 10 ਸਾਲ ਤੋਂ ਜਿਹੜਾ ਪਿਛੜਿਆ ਵਿਕਾਸ ਜਿਹੜਾ ਰਹਿ ਗਿਆ, ਸਮਾਂ ਜਿਹੜਾ ਪਿਛੜ ਗਿਆ ਵਾ, ਜਿਹੜੀਆਂ ਸਰਕਾਰਾਂ ਨੇ ਨਹੀਂ ਜਿਹੜੇ ਕੰਮ ਕੀਤੇ, ਉਹ ਸ੍ਰੋਮਣੀ ਅਕਾਲੀ ਦਲ ਦੁਬਾਰਾ ਇੱਕ ਵਾਰੀ ਜਿਹੜਾ ਇਹ ਜਿਹੜੀ ਤਰਨਤਾਰਨ ਜਿਹੜੀ ਸੁੰਦਰਤਾ ਜਿਹੜੀ ਆ, ਉਹ ਦੁਬਾਰਾ ਇੱਕ ਵਾਰੀ ਬਰਕਰਾਰ ਰੱਖਾਂਗੇ।